ਤੁਸੀਂ ਦੇਖ ਰਹੇ ਹੋ ਰਾਹੋਂ ਫਿਲੋਰ ਰੋਡ ਵਿਖੇ ਇੱਕ ਦੁਕਾਨ ਤੇ ਪਤਾ ਚੱਲਿਆ ਕਿ ਚੋਰਾਂ ਨੇ ਘੱਟੋ ਘੱਟ 1.5 ਘੰਟਾ ਰਹਿ ਕੇ ਤਸੱਲੀ ਨਾਲ ਚੋਰੀ ਕਰਕੇ ਗਏ ਆ। ਔਰ ਪਹਿਲਾਂ ਉਹਨਾਂ ਨੇ ਦੁਕਾਨ ਦੇ ਸ਼ੀਸ਼ੇ, ਦੁਕਾਨ ਦੇ ਜਿੰਦੇ ਤੋੜੇ, ਉਹਦੇ ਆਹ ਦੇਖ ਸਕਦੇ ਹੋ ਤੁਸੀਂ, ਆਹ ਪੱਥਰ ਦੇ ਨਾਲ ਸ਼ੀਸ਼ੇ ਨੂੰ ਵੀ ਨੁਕਸਾਨ ਕਰਕੇ ਅੰਦਰੋਂ ਭਾਰੀ ਨੁਕਸਾਨ ਕਰਕੇ ਗਏ ਆ। ਪਤਾ ਚੱਲਣ ਦੇ ਬਾਵਜੂਦ ਜੋ ਲੱਗਿਆ, ਇੱਕ ਦੁਕਾਨ ਮਾਲਕ ਨੇ ਦੱਸਿਆ ਕਿ ਇਸ ਦੁਕਾਨ ਤੇ ਚੋਰਾਂ ਨੇ ਘੱਟੋ ਘੱਟ 1.5 ਘੰਟਾ ਰਹਿ ਕੇ ਤਸੱਲੀ ਦੇ ਨਾਲ ਚਾਰ ਤੋਂ ਪੰਜ ਤੋਂ ਸੱਤ ਬੈਟਰੇ ਔਰ ਨਵੇਂ ਅਤੇ ਕੁਝ ਬੈਟਰੇ ਪੁਰਾਣੇ ਪਏ ਸੀਗੇ, ਉਹਨਾਂ ਨੂੰ ਬਲੈਰੋ ਗੱਡੀ ਵਿੱਚ ਪਤਾ ਲੱਗਿਆ ਲੈ ਕੇ ਗਏ ਆ। 1.5 ਘੰਟੇ ਦੇ ਕਰੀਬ ਰਹਿ ਕੇ ਤਸੱਲੀ ਦੇ ਨਾਲ ਉਹਨਾਂ ਨੇ ਇਸ ਦੁਕਾਨ ਤੇ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਤੁਸੀਂ ਦੇਖ ਰਹੇ ਆ ਮੌਕੇ ਦੀਆਂ ਤਸਵੀਰਾਂ। ਅਗਰ ਦੇਖਿਆ ਜਾਵੇ ਤਾਂ ਫਿਲੋਰ ਰੋਡ 24 ਘੰਟੇ ਰੋਜ਼ਾਨਾ ਇੱਥੋਂ ਗੱਡੀਆਂ ਜਾਂਦੀਆਂ, ਰਾਤ ਦੇਖਿਆ ਜਾਵੇ, ਦਿਨੇ ਦੇਖਿਆ ਜਾਵੇ, ਫਿਰ ਵੀ ਚੋਰਾਂ ਨੇ ਨਾ ਕਿਸੇ ਦਾ ਡਰ ਨਾ ਭੈ ਹੋਣ ਦੇ ਬਾਵਜੂਦ ਵੀ ਦੁਕਾਨ ਦਾ ਭਾਰੀ ਨੁਕਸਾਨ ਕੀਤਾ ਗਿਆ।
ਇਸ ਵੀਰ ਦੀ ਦੁਕਾਨ ਹੈ। ਮੇਰੇ ਵੀਰ, ਕਿੰਨਾ ਕੁ ਨੁਕਸਾਨ ਹੋ ਗਿਆ ਤੇਰਾ?
ਲਗਭਗ 1.5 ਲੱਖ ਦਾ ਨੁਕਸਾਨ।
ਕਿੰਨੀਆਂ ਬੈਟਰੀਆਂ ਲੈ ਗਏ?
ਬੈਟਰੀਆਂ 15-16 ਨਵੀਆਂ ਲੈ ਗਏ ਤੇ 10-12 ਪੁਰਾਣੀਆਂ ਬੈਟਰੀਆਂ ਲੈ ਗਏ ਤੇ ਕੁਝ ਨਵੇਂ ਇਨਵਰਟਰ ਸੀ, ਉਹ ਵੀ ਲੈ ਗਏ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ?
ਮੈਨੂੰ ਤਾਂ ਸਵੇਰੇ ਫੋਨ ਆਇਆ ਲਗਭਗ 6 ਕੁ ਵਜੇ ਤੇ ਇੱਕ ਅੰਕਲ ਹੈ ਇੱਥੇ ਦੁਕਾਨ ਕਰਦੇ, ਉਹ ਘਰ ਵੀ ਆਏ ਸੀਗੇ। ਉਹਨਾਂ ਨੇ ਦੱਸਿਆ, ਕਹਿੰਦੇ ਦੁਕਾਨ ਦੇ ਜਿੰਦੇ ਭੰਨੇ ਹੋਏ ਆ ਤੁਹਾਡੇ। ਫਿਰ ਮੈਂ ਜਦ ਹੀ ਆ ਗਿਆ ਦੁਕਾਨ ਤੇ।
ਔਰ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਸਾਈਡਾਂ ਦੇ ਆਲੇ ਦੁਆਲੇ ਦੁਕਾਨਾਂ ਦੇ ਕੈਮਰੇ ਲੱਗੇ ਹੋਏ ਹਨ, ਉਹ ਵੀ ਡੰਡੇ ਦੇ ਨਾਲ ਭੰਨ ਕੇ ਇੱਧਰ ਉੱਧਰ ਕਰਕੇ, ਔਰ ਆਹ ਇੱਕ ਚਾਨਣੀ ਲੱਗੀ ਹੋਈ ਹੈ ਜਿਸ ਦੀ ਰੱਸੀ ਤੋੜ ਕੇ ਉਹਨੂੰ ਥੱਲੇ ਲਮਕਾ ਕੇ ਘੱਟੋ ਘੱਟ 1.5 ਘੰਟੇ ਦੇ ਕਰੀਬ ਬਲੈਰੋ ਕਾਰ ਦੇ ਵਿੱਚ ਆ ਕੇ ਚੋਰੀ ਕੀਤੀ ਹੈ, ਮਹਿੰਦਰਾ ਕਾਰ ਦੇ ਵਿੱਚ ਆ ਕੇ ਚੋਰੀ ਕੀਤੀ ਹੈ, ਜੋ 1.5 ਘੰਟਾ ਦੇ ਕਰੀਬ ਇੱਥੇ ਖੜੀ ਰਹੀ ਹੈ। ਔਰ ਇਸ ਦੇ ਨਾਲ ਹੀ ਇਸ ਦੇ ਕੋਕ ਦੀ ਏਜੰਸੀ ਹੈ, ਉਸ ਦੇ ਵੀ ਦੋ ਤਿੰਨ ਤਾਲੇ ਤੋੜੇ ਗਏ ਹਨ, ਪਰ ਸੈਂਟਰ ਵਾਲਾ ਤਾਲਾ ਨਹੀਂ ਟੁੱਟਿਆ, ਤਾਂ ਉਹਨਾਂ ਨੇ ਉੱਥੋਂ ਹਟ ਕੇ ਇਸ ਦੁਕਾਨ ਤੇ ਚੋਰੀ ਕੀਤੀ। ਆ ਸਾਰੀ ਚਾਨਣੀ ਵਗੈਰਾ ਪਾੜ ਕੇ ਨੀਚੇ ਲਮਕਾ ਕੇ ਐਨ ਤਸੱਲੀ ਦੇ ਨਾਲ ਚੋਰੀ ਕਰਕੇ ਬੈਟਰੇ ਬੂਟਰੇ ਗੱਡੀ ਦੇ ਵਿੱਚ ਲੱਦ ਕੇ ਗਏ ਹਨ। ਔਰ ਸਾਰੀ ਰਾਤ ਮੇਨ ਰੋਡ ਚੱਲਦਾ ਹੈ ਔਰ ਉਸ ਦੇ ਨਾਲ ਹੀ ਘਰ ਹੈ, ਨਾਲ ਦੁਕਾਨਾਂ ਹਨ। ਤੁਹਾਨੂੰ ਕੋਕ ਦੀ ਏਜੰਸੀ ਦੇ ਵੀ ਤਾਲੇ ਦਿਖਾਲ ਦਿੰਦੇ ਹਨ ਜਿਹੜੇ ਤੋੜੇ ਗਏ ਹਨ। ਪਹਿਲਾਂ ਮੇਨ ਗੇਟ ਦਾ ਤਾਲਾ ਤੋੜਿਆ।
ਔਰ ਮੁਲਾਜ਼ਮ ਆ ਕੇ ਹੁਣ ਆਲੇ ਦੁਆਲੇ ਦੀਆਂ ਕੈਮਰੇ ਦੀਆਂ ਤਸਵੀਰਾਂ ਕੱਢ ਰਹੇ ਹਨ। ਬਾਹਰ ਗ੍ਰਿਲ ਗੇਟ ਲੱਗਾ ਹੋਇਆ ਹੈ, ਇਸ ਦਾ ਤਾਲਾ ਤੋੜਿਆ ਗਿਆ। ਘੁਮਾਉਣ ਵਾਲੇ ਦਾ ਤਾਲਾ ਤੋੜ ਕੇ ਮੁੜ ਕੇ ਸੈਂਟਰ ਲੌਕਾਂ ਦੇ ਤਾਲੇ ਨਹੀਂ ਟੁੱਟੇ। ਆਹ ਦੇਖੋ ਜੀ, ਤਾਲਾ ਤੋੜਨ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਐਨ ਮਰੋੜਿਆ ਗਿਆ, ਪਰ ਇਹ ਤਾਲਾ ਟੁੱਟਿਆ ਨਹੀਂ। ਇਹ ਕੋਕ ਦੀ ਏਜੰਸੀ ਹੈ ਔਰ ਇਹਦੇ ਨਾਲ ਹੀ ਸੈਣੀ ਹਸਪੀਟਲ ਹੈ।
ਪੰਜ ਚਾਰ ਜਣੇ ਬਾਈਟ ਕਰ ਲਓ।
ਚੋਰਾਂ ਨੇ ਅੱਤ ਮਚਾਈ ਹੋਈ ਹੈ। ਪਿਛਲੇ ਮਹੀਨੇ ਹੀ ਪਹਿਲਾਂ 8-10 ਦੁਕਾਨਾਂ ਦੀਆਂ ਚੋਰੀਆਂ ਨਵਾਂ ਸ਼ਹਿਰ ਦੇ ਵਿੱਚ ਹੋਈਆਂ ਹਨ। ਔਰ ਇੰਨਾ ਕੁ ਮਾਹੌਲ ਖਰਾਬ ਹੋ ਚੁੱਕਾ ਹੈ, ਚੋਰਾਂ ਨੂੰ ਕੋਈ ਡਰ ਨਹੀਂ। ਔਰ ਟਫਨ ਸ਼ੀਸ਼ਾ ਤੋੜ ਕੇ, ਪਹਿਲਾਂ ਸ਼ਟਰ ਤੋੜਿਆ ਗਿਆ, ਫਿਰ ਟਫਨ ਸ਼ੀਸ਼ਾ ਤੋੜ ਕੇ ਬੈਟਰੀਆਂ ਕੱਢੀਆਂ, ਗੱਡੀ 'ਚ ਲੱਦੀਆਂ ਗਈਆਂ। ਤਸੱਲੀ ਦੇ ਨਾਲ ਚੋਰੀ ਕਰਕੇ ਚੋਰ ਭੱਜ ਗਏ। ਇਹਨਾਂ ਚੋਰਾਂ ਤੇ ਨੱਥ ਕੱਸਣ ਦੀ ਲੋੜ ਹੈ, ਜੋ ਕਿ ਬਹੁਤ ਜ਼ਿਆਦਾ ਪੂਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ।